ਦੋਸਤੋ, ਕਿਸਾਨ ਜਥੇਬੰਦੀਆਂ ਦੇ ਪ੍ਰੋਗਰਾਮ ਨੇ ਕਿ ਅਸੀਂ ਦਿੱਲੀ ਜਾ ਕੇ ਦਿੱਲੀ ਆਪਣਾ ਇੱਕ ਵਾਰ ਫਿਰ ਅਸੀਂ ਮੋਰਚਾ ਲਾਉਣਾ। ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ। ਜਿਸ ਤਰੀਕੇ ਦੇ ਨਾਲ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਲੜਿਆ ਗਿਆ ਸੀ, ਉਸੇ ਦੀ ਤਰਜ਼ ਦੇ ਉੱਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਪੱਕਾ ਮੋਰਚਾ ਲਾਵਾਂਗੇ। ਪੱਕੇ ਮੋਰਚੇ ਤੋਂ ਭਾਵ ਕਿ ਅਸੀਂ ਉਦੋਂ ਤੱਕ ਬੈਠਾਂਗੇ ਦਿੱਲੀ ਦੇ ਵਿੱਚ ਜਦੋਂ ਤੱਕ ਬੀਜੇਪੀ ਦੀ ਸਰਕਾਰ ਸਾਡੀਆਂ ਸਾਰੀਆਂ ਮੰਗਾਂ ਮੰਨ ਨਹੀਂ ਲੈਂਦੀ। ਜ਼ਿਆਦਾਤਰ ਲੋਕ ਸੋਚਦੇ ਹੋਣੇ ਕਿ ਬੀਜੇਪੀ ਦੀ ਸਰਕਾਰ ਨੇ ਤਿੰਨ ਜਿਹੜੇ ਖੇਤੀ ਕਾਨੂੰਨ ਨੇ, ਜਿਹੜੇ ਤਿੰਨ ਖੇਤੀ ਕਾਨੂੰਨ ਬਣਾਏ ਸੀ ਬੀਜੇਪੀ ਦੀ ਸਰਕਾਰ ਨੇ, ਜੇਕਰ ਉਹ ਤਿੰਨ ਕਾਨੂੰਨ ਹੀ ਵਾਪਸ ਕਰ ਲਏ ਬੀਜੇਪੀ ਦੀ ਸਰਕਾਰ ਨੇ, ਤਾਂ ਆਖਰ ਕਿਸਾਨ ਜਥੇਬੰਦੀਆਂ ਹੁਣ ਧਰਨਾ ਕਿਉਂ ਦਿੱਲੀ ਦੇ ਵਿੱਚ ਲਾਉਣ ਜਾ ਰਹੀਆਂ ਨੇ ਤੇ ਕਿਹੜੇ-ਕਿਹੜੇ ਉਹ ਕਿਸਾਨ ਨੇ, ਕਿਹੜੀਆਂ-ਕਿਹੜੀਆਂ ਉਹ ਜਥੇਬੰਦੀਆਂ ਨੇ ਜਿਹੜੀਆਂ ਦਿੱਲੀ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੀਆਂ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਮੰਗਾਂ ਸਾਂਝੀਆਂ ਕਰ ਦਵਾਂ ਕਿ ਹੁਣ ਕਿਸਾਨ ਦਿੱਲੀ ਜਾ ਰਹੇ ਨੇ, ਹੁਣ ਕਿਸਾਨਾਂ ਦੀਆਂ ਮੰਗਾਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜੀ ਅਹਿਮ ਤੇ ਮੇਨ ਮੰਗ ਹੈ ਕਿਸਾਨਾਂ ਦੀ, ਉਹ ਮੰਗ ਹੈਗੀ ਹੈ ਕਿ MSP ਨੂੰ ਕਾਨੂੰਨੀ ਮਾਨਤਾ ਦਿੱਤੀ ਜਾਵੇ। MSP ਜਿਹੜੀ ਫਸਲਾਂ ਦੇ ਉੱਪਰ ਕਿਸਾਨਾਂ ਨੂੰ MSP ਮਿਲਦੀ ਹੈ, MSP ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ। ਹਾਲਾਤ ਭਾਵੇਂ ਕੋਈ ਵੀ ਹੋਣ, ਕਿਸਾਨਾਂ ਦੀ ਫਸਲ ਦੀ ਜਿਹੜੀ ਚੁਕਾਈ ਹੈ ਉਹ ਜਿਹੜੀਆਂ ਖਰੀਦ ਏਜੰਸੀਆਂ ਨੇ, ਖਰੀਦ ਏਜੰਸੀਆਂ MSP ਦੇ ਉੱਪਰ ਕਰਨਗੀਆਂ, ਯਾਨੀ ਕਿ ਸਰਕਾਰ MSP ਦੇ ਉੱਪਰ ਫਸਲ ਚੱਕੇ ਸਾਡੀ, ਹਾਲਾਤ ਭਾਵੇਂ ਕੋਈ ਵੀ ਹੋਣ, MSP ਨੂੰ ਮਾਨਤਾ ਮਿਲੇ, MSP ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ। ਇੱਕ ਤਾਂ ਇਹ ਮੰਗ ਹੈ ਕਿਸਾਨਾਂ ਦੀ। ਦੂਜੀ ਮੰਗ ਹੈਗੀ ਹੈ ਕਿ ਲਖੀਮਪੁਰ ਘਟਨਾ, ਲਖੀਮਪੁਰ ਦੇ ਵਿੱਚ ਆਪਾਂ ਨੂੰ ਪਤਾ ਕਿ ਜਿਹੜੇ ਉੱਥੋਂ ਦੇ ਰਾਜ ਗ੍ਰਹਿ ਮੰਤਰੀ ਟੈਨੀ ਸੀ, ਮਿਸ਼ਰਾ ਟੈਨੀ, ਉਹਦੇ ਬੇਟੇ ਦੇ ਉੱਪਰ ਇਲਜ਼ਾਮ ਲੱਗਿਆ ਸੀ ਕਿ ਕਿਸਾਨਾਂ ਦੇ ਉੱਪਰ ਗੱਡੀਆਂ ਚੜ੍ਹਾਈਆਂ ਸੀ, ਕਿਸਾਨ ਗੱਡੀਆਂ ਦੇ ਹੇਠਾਂ ਦਰੜ ਕੇ ਮਾਰਤੇ ਸੀ, ਵੀਡੀਓ ਸਾਹਮਣੇ ਆਈ ਸੀ, ਉਹ ਬੰਦਾ ਜੇਲ੍ਹ ਵੀ ਗਿਆ ਸੀ। ਕਿ ਇੱਕ ਤਾਂ ਮੰਤਰੀ ਅਸਤੀਫਾ ਦੇਵੇ, ਬਣਦੀ ਸਭ ਦੇ ਉੱਪਰ ਕਾਰਵਾਈ ਹੋਵੇ, ਜੋ ਸਜ਼ਾ ਬਣਦੀ ਹੈ ਕਾਨੂੰਨ ਅਨੁਸਾਰ ਉਹ ਸਜ਼ਾ ਦਿੱਤੀ ਜਾਵੇ। ਤੀਜਾ ਹੈਗਾ ਬਿਜਲੀ ਬਿੱਲ 2020, ਕਿ ਜਿਹੜੀ ਬੀਜੇਪੀ ਦੀ ਸਰਕਾਰ, ਕਿਸਾਨ ਇਲਜ਼ਾਮ ਲਾਉਂਦੇ ਨੇ, ਕਿਸਾਨ ਕਹਿੰਦੇ ਨੇ ਕਿ ਬੀਜੇਪੀ ਦੀ ਸਰਕਾਰ ਜਿਹੜਾ ਬਿਜਲੀ ਬਿੱਲ ਲੈ ਕੇ ਆਈ ਸੀ 20 ਦੇ ਵਿੱਚ, ਉਹ ਕਾਰਪੋਰੇਟ ਘਰਾਣਿਆਂ ਨੂੰ ਸਿੱਧਾ ਮੁਨਾਫਾ ਪਹੁੰਚਾਉਂਦਾ ਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਬਿਜਲੀ ਨੂੰ ਅਸੀਂ ਪ੍ਰਾਈਵੇਟ ਹੱਥਾਂ ਦੇ ਵਿੱਚ ਜਾਣ ਨਹੀਂ ਦੇਵਾਂਗੇ ਤੇ ਇਸ ਕਰਕੇ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਤੇ ਇੱਕ ਨਾਲੋਂ ਨਾਲ ਜਿਹੜੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਕਹਿੰਦੇ ਕਿ ਚਿੱਪ ਵਾਲੇ ਮੀਟਰ ਉਸ ਬਿਜਲੀ ਬਿੱਲ ਦੀ ਇੱਕ ਮਨਜ਼ੂਰੀ ਹੈ, ਉਸ ਨੂੰ ਉਹ ਇੰਪਲੀਮੈਂਟ ਕਰ ਰਹੇ ਨੇ, ਲਾਗੂ ਕਰ ਰਹੇ ਨੇ, ਇਸ ਕਰਕੇ ਅਸੀਂ ਬਿਜਲੀ ਦੇ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰ ਰਹੇ ਹਾਂ। ਸੋ ਇੱਕ ਬਿਜਲੀ ਵਾਲਾ ਮਸਲਾ।
ਜਿਹੜਾ ਬਿਜਲੀ ਦਾ 2020 ਬਿੱਲ ਹੈ। ਇੱਕ ਹੈਗਾ ਪਰਾਲੀ ਦਾ ਮਸਲਾ ਕਿ ਜਿਹੜੀਆਂ ਪਰਾਲੀ ਦੀਆਂ ਗੱਲਾਂ ਨੇ ਉਹ ਤੁਸੀਂ ਕਿਸਾਨੀ ਦੇ ਸਿਰ ਮੜ੍ਹ ਦਿੰਦੇ ਹੋ ਕਿ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ, ਕੋਈ ਸਥਾਈ ਹੱਲ ਲੱਭਿਆ ਜਾਵੇ, ਕੋਈ ਪੱਕਾ ਹੱਲ ਲੱਭਿਆ ਜਾਵੇ ਪਰਾਲੀ ਦਾ। ਸੋ ਇਹ ਇੱਕ ਕਿਸਾਨਾਂ ਦੀ ਮੰਗ ਹੈ। ਨਾਲੋਂ ਨਾਲ ਕਿਸਾਨਾਂ ਦੀ ਇੱਕ ਮੰਗ ਇਹ ਵੀ ਹੈਗੀ ਹੈ ਕਿ ਜਿਹੜੇ ਵੱਡੇ ਵੱਡੇ ਪੁਲ ਬਣਾ ਤੇ ਜਾਂਦੇ ਨੇ, ਪਾਣੀ ਕ੍ਰਾਸ ਨਹੀਂ ਹੁੰਦਾ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਜਾਂਦੀਆਂ ਨੇ, ਤਾਂ ਇਹ ਪੁਲ ਕੋਈ ਇੱਦਾਂ ਦੀ ਪਾਲਿਸੀ ਹੋਵੇ ਕਿ ਪਿੱਲਰਾਂ ਦੇ ਉੱਪਰ ਪੁਲ ਬਣਨ ਤੇ ਜਿਹੜੀ ਥੱਲੇ ਪਾਣੀ ਦੀ ਕ੍ਰੋਸਿੰਗ ਹੈ ਉਹ ਕ੍ਰੋਸਿੰਗ ਬੰਦ ਨਾ ਹੋਵੇ, ਕਿਸਾਨਾਂ ਦੀਆਂ ਜ਼ਮੀਨਾਂ ਨਾ ਬਰਬਾਦ ਹੋਣ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਫਸਲਾਂ ਕਿਸਾਨਾਂ ਦੀਆਂ ਬਰਬਾਦ ਨਾ ਹੋਣ। ਇੱਕ ਮੰਗ ਇਹੀ ਵੀ ਦੋਸਤੋ ਹੈਗੀ ਹੈ। ਦੂਜੀ ਹੈਗੀ ਹੈ ਕਿ WTO ਦੇ ਵਿੱਚੋਂ ਭਾਰਤ ਬਾਹਰ ਆਵੇ, ਗੈਟ ਦੇ ਵਿੱਚੋਂ ਭਾਰਤ ਬਾਹਰ ਆਵੇ, ਜਿਹੜੀਆਂ ਵਸਤੂਆਂ ਨੇ ਉਹਨਾਂ ਦੇ ਉੱਪਰ ਇੰਪੋਰਟ ਡਿਊਟੀ ਲਾ ਕੇ ਕਿਸਾਨਾਂ ਨੂੰ ਬਣਦਾ ਜਿਹੜਾ ਫਸਲਾਂ ਦਾ ਮੁੱਲ ਹੈ ਉਹ ਮੁੱਲ ਮਿਲੇ ਕਿਸਾਨਾਂ ਨੂੰ। ਫਿਰ ਹੈਗੀ ਹੈ ਕਿ ਕਿਸਾਨਾਂ ਦੀ ਇੱਕ ਪੈਨਸ਼ਨ ਹੋਵੇ ਵੀ ਜੇਕਰ ਕਿਸਾਨ ਇੱਕ ਦਰਾਜ਼ ਉਮਰ ਦੇ ਵਿੱਚ ਜਾ ਕੇ, ਇੱਕ ਵਡੇਰੀ ਉਮਰ ਦੇ ਵਿੱਚ ਜਾ ਕੇ ਕੋਈ ਇੱਦਾਂ ਦੀ ਪਾਲਿਸੀ ਬਣਾਈ ਜਾਵੇ ਕਿ ਉਸ ਵਡੇਰੀ ਉਮਰ ਦੇ ਵਿੱਚ ਬੁਢਾਪਾ ਪੈਨਸ਼ਨ ਹੈ ਜਿਹੜੀ, ਉਹ ਪੈਨਸ਼ਨ 10,000 ਰੁਪਏ ਕਿਸਾਨਾਂ ਦੀ ਜਿਹੜੀ ਉਹ ਪੈਨਸ਼ਨ ਹੋਵੇ। ਨਾਲੋਂ ਨਾਲ ਜਿਹੜਾ ਕਿਸਾਨੀ ਕਰਜ਼ਾ, ਸਰਕਾਰਾਂ ਨੇ ਦਾਅਵਾ ਕੀਤਾ ਸੀ ਕਿ ਜੇ ਅਸੀਂ ਸੱਤਾ ਦੇ ਵਿੱਚ ਆਏ ਤਾਂ ਅਸੀਂ ਕਿਸਾਨੀ ਕਰਜ਼ੇ ਦੇ ਉੱਪਰ ਲੀਕ ਮਾਰਾਂਗੇ, ਤੇ ਸਰਕਾਰ ਦੇ ਅੱਗੇ ਇਹ ਵੀ ਕਿਸਾਨਾਂ ਦੀ ਮੰਗ ਹੈ ਕਿ ਤੁਸੀਂ ਦਾਅਵੇ ਕੀਤੇ ਸੀ, ਵਾਅਦੇ ਕੀਤੇ ਸੀ, ਤਾਂ ਆਪਣਾ ਵਾਅਦਾ ਨਿਭਾਉਂਦੇ ਹੋਏ ਤੁਸੀਂ ਕਿਸਾਨੀ ਜਿਹੜੇ ਕਰਜ਼ੇ ਨੇ, ਕਿਸਾਨੀ ਕਰਜ਼ਿਆਂ ਦੇ ਉੱਪਰ ਲੀਕ ਮਾਰੀ ਜਾਵੇ। ਇਹਦੇ ਨਾਲ ਜੁੜੀਆਂ ਹੋਈਆਂ ਹੋਰ ਵੀ ਮੰਗਾਂ ਨੇ ਦੋਸਤੋ। ਇਹਨਾਂ ਸਾਰੀਆਂ ਮੰਗਾਂ ਨੂੰ ਪ੍ਰਮੁੱਖ ਰੱਖਦਿਆਂ ਕਿਸਾਨ ਹੁਣ ਦਿੱਲੀ ਚੱਲੇ ਨੇ। ਦਿੱਲੀ ਜਾਣ ਦੀ ਜਿਹੜੀ ਤਰੀਕ ਹੈ, ਦਿਨ ਹੈ, ਉਹ ਹੈਗੀ ਹੈ 13 ਫਰਵਰੀ। ਤੇ ਖਾਸ ਕਰਕੇ ਇਹਦੇ 'ਚ ਇੱਕ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿਹੜੀ ਜਥੇਬੰਦੀ ਹੈ ਉਹ ਜਥੇਬੰਦੀ ਸ਼ਾਮਲ ਹੈ, ਸਰਵਣ ਸਿੰਘ ਪੰਧੇਰ ਹੋਰਾਂ ਦੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਉਹ ਜਥੇਬੰਦੀ ਸ਼ਾਮਲ ਹੈ, ਦੋਨੋਂ ਵੱਡੀ ਜਥੇਬੰਦੀਆਂ ਨੇ। ਤੇ ਨਾਲੋਂ ਨਾਲ ਜਿਹੜਾ ਇੱਕ ਉੱਤਰ ਭਾਰਤ ਦਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ ਉਹ ਸੰਗਠਨ ਸ਼ਾਮਲ ਹੈ। ਇਸ ਤੋਂ ਇਲਾਵਾ ਦੱਸਿਆ ਜਾਂਦਾ ਕਿ ਹਰਿਆਣਾ, ਮੱਧ ਪ੍ਰਦੇਸ਼, ਰਾਜਸਥਾਨ, ਯੂਪੀ, ਜਿੱਥੇ ਜਿੱਥੇ ਵੀ ਹੈ ਨਾ ਕਿਸਾਨਾਂ ਨੇ ਪ੍ਰਚਾਰ ਕੀਤਾ ਕਿ ਉਹ ਸਾਰੇ ਹੀ ਕਿਸਾਨ ਆਉਣਗੇ ਤੇ ਆ ਕੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ। ਸੋ 13 ਫਰਵਰੀ ਨੂੰ ਇੱਕ ਵਾਰ ਫਿਰ ਮੁੜ ਕਿਸਾਨ ਦਿੱਲੀ ਚੱਲੇ ਨੇ ਉਸੇ ਤਰਜ਼ ਦੇ ਉੱਪਰ ਜਿਵੇਂ 2020 ਦੇ ਵਿੱਚ ਜਿਹੜੇ ਕਿਸਾਨ ਸੀ, ਕਿਸਾਨ ਦੋਸਤੋ ਦਿੱਲੀ ਗਏ ਸੀ।